ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਵਾਸਤੇ ਹੋਰ ਸਖਤ ਫੈਸਲਾ ਲੈਣ ਦਾ ਐਲਾਨ ਕਰ ਦਿੱਤਾ ਹੈ। ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅਮਰੀਕੀ ਰਾਸ਼ਟਰਪਤੀ ਨੇ ਕਿਹਾ ਹੈ ਕਿ ਕੈਨੇਡਾ ਦੇ ਉੱਤੇ ਹੋਰ ਦਸ ਫੀਸਦ ਟੈਰਿਫ ਲਾਇਆ ਜਾਵੇਗਾ। ਜੋ ਇਸ ਸਮੇਂ ਅਮਰੀਕਾ ਨੇ ਕੈਨੇਡਾ ਦੇ ਸਮਾਨ ਉੱਤੇ ਟੈਰਿਫ ਲਾਇਆ ਹੈ, ਉਸ ਦੇ ਉੱਤੇ ਹੋਰ ਦਸ ਫੀਸਦ ਜੋੜ ਦਿੱਤਾ ਜਾਵੇਗਾ, ਕਿਉਂਕਿ ਜੋ ਓਂਟਾਰੀਓ ਸਰਕਾਰ ਦੇ ਵੱਲੋਂ ਵਿਗਿਆਪਨ ਚਲਾਇਆ ਗਿਆ ਉਸ ਕਰਕੇ, ਜਿਨ੍ਹਾਂ ਕਿਹਾ ਕਿ ਕੈਨੇਡਾ ਨੂੰ ਫੜ ਲਿਆ ਗਿਆ ਰੰਗੇ ਹੱਥੀਂ, ਜੋ ਕਿ ਇੱਕ ਫਰਾਡ ਵਿਗਿਆਪਨ ਚਲਾ ਰਹੇ ਨੇ ਰੋਨਾਲਡ ਰੀਗਨ ਦੀ ਭਾਸ਼ਣ ਉੱਤੇ ਟੈਰਿਫਸ ਦੇ ਬਾਰੇ। ਟਰੰਪ ਨੇ ਆਪਣੇ social media platform Truth Social ਦੇ ਉੱਤੇ ਇਹ ਸ਼ਨੀਵਾਰ ਦੀ ਦੁਪਹਿਰ ਨੂੰ ਪੋਸਟ ਕੀਤਾ ਹੈ। ਟਰੰਪ ਦੇ ਵੱਲੋਂ ਕਿਹਾ ਗਿਆ ਕਿ ਇਸ ਵਿਗਿਆਪਨ ਨੂੰ ਤੁਰੰਤ ਹਟਾਉਣਾ ਚਾਹੀਦਾ ਸੀ, ਤੁਰੰਤ ਹਟਾਉਣਾ ਚਾਹੀਦਾ ਸੀ, ਇਮੀਡੀਏਟਲੀ, ਪਰ ਇਸ ਨੂੰ ਵੀਕਐਂਡ ਤੱਕ ਚੱਲਣ ਦਿੱਤਾ ਗਿਆ ਵਰਲਡ ਸੀਰੀਜ਼ ਦੇ ਦੌਰਾਨ, ਇਹ ਵੀ ਜਾਣਦੇ ਹੋਏ ਕਿ ਇਹ ਫਰਾਡ ਹੈ। ਅਮਰੀਕਨ ਰਾਸ਼ਟਰਪਤੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਤੇ ਕੈਨੇਡਾ ਦੇ ਵਾਸਤੇ ਇੱਕ ਹੋਰ ਸਖਤ ਫੈਸਲਾ, ਉਸ ਸਮੇਂ ਜਦੋਂ ਪਹਿਲਾਂ ਇਹ ਐਲਾਨ ਕੀਤਾ ਗਿਆ ਕਿ ਕੈਨੇਡਾ ਦੇ ਨਾਲ ਜੋ ਨੈਗੋਸੀਏਸ਼ਨ ਤੇ ਜੋ ਇਸ ਸਮੇਂ ਟੈਰਿਫਸ ਦੇ ਉੱਤੇ ਤੇ ਵਪਾਰਕ ਮੁੱਦੇ ਦੇ ਉੱਤੇ ਗੱਲਬਾਤ ਚੱਲ ਰਹੀ ਹੈ, ਉਸ ਨੂੰ ਬੰਦ ਕਰ ਦਿੱਤਾ ਜਾਵੇਗਾ, ਪਰ ਜਿਸ ਤੋਂ ਬਾਅਦ ਹੁਣ ਦਸ ਫੀਸਦ ਹੋਰ ਟੈਰਿਫ ਲਾਉਣ ਦੇ ਬਾਰੇ ਅਮਰੀਕਨ ਰਾਸ਼ਟਰਪਤੀ ਦੇ ਵੱਲੋਂ ਕਿਹਾ ਜਾ ਰਿਹਾ ਹੈ। ਇਸ ਸਮੇਂ ਤੱਕ ਇਹ ਤਾਂ ਸਾਫ਼ ਨਹੀਂ ਹੋਇਆ ਕਿ ਕਿਹੜੀਆਂ ਚੀਜ਼ਾਂ ਦੇ ਉੱਤੇ ਹੋਰ ਟੈਰਿਫ ਲਾਇਆ ਜਾਵੇਗਾ, ਕਿੰਨਾ ਲਾਇਆ ਜਾਵੇਗਾ, ਪਰ ਉਹ ਇਸ ਕਦਮ ਨੂੰ ਚੁੱਕ ਰਹੇ ਨੇ ਜਿਸ ਦਾ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਜ਼ਿਕਰ ਕੀਤਾ ਹੈ, ਜੋ ਕਿ ਇਹ ਟਰੰਪ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜੋ ਓਂਟਾਰੀਓ ਸਰਕਾਰ ਵੱਲੋਂ ਇੱਕ ਵਿਗਿਆਪਨ ਚਲਾਇਆ ਜਾ ਰਿਹਾ ਸੀ, ਜਿਸ ਦੇ ਵਿੱਚ ਅਮਰੀਕਾ ਦੇ ਮਰਹੂਮ ਰਾਸ਼ਟਰਪਤੀ ਰੋਨਾਲਡ ਰੀਗਨ ਦੇ ਕੁਝ ਭਾਸ਼ਣ ਦੇ ਵਿੱਚੋਂ ਸ਼ਬਦ ਵਰਤੇ ਜਾ ਰਹੇ ਸਨ, ਜਿਸ ਦੇ ਵਿੱਚ ਇੱਕ ਸੰਦੇਸ਼ ਦਿੱਤਾ ਜਾ ਰਿਹਾ ਸੀ ਟੈਰਿਫ ਦੇ ਖਿਲਾਫ, ਐਂਟੀ ਟੈਰਿਫ ਸੰਦੇਸ਼ ਅਮਰੀਕਾ ਦੇ ਆਡੀਅੰਸਸ ਨੂੰ ਦਿੱਤਾ ਜਾ ਰਿਹਾ ਸੀ, ਜਿਸ ਦੇ ਉੱਤੇ ਨਾਰਾਜ਼ਗੀ ਦਾ ਪ੍ਰਗਟਾਵਾ ਕਰਦੇ ਹੋਏ ਡੋਨਲਡ ਟਰੰਪ ਨੇ ਅਜਿਹਾ ਫੈਸਲਾ ਕੀਤੇ ਜਾਣ ਦਾ ਐਲਾਨ ਕੀਤਾ ਹੈ। ਵੀਰਵਾਰ ਦੀ ਰਾਤ ਨੂੰ ਡੋਨਲਡ ਟਰੰਪ ਨੇ ਕਿਹਾ ਸੀ ਕਿ ਉਹ ਟ੍ਰੇਡ ਦੇ ਬਾਰੇ ਜੋ ਇਸ ਸਮੇਂ ਗੱਲਬਾਤ ਕੈਨੇਡਾ ਦੇ ਨਾਲ ਹੋ ਰਹੀ ਹੈ, ਉਹ ਸਾਰੀ ਰੱਦ ਕਰ ਰਹੇ ਨੇ ਇਸ ਵਿਗਿਆਪਨ ਦੇ ਕਰਕੇ, ਤੇ ਜਿਸ ਤੋਂ ਬਾਅਦ ਹੁਣ ਸ਼ਨੀਵਾਰ ਦੀ ਦੁਪਹਿਰ ਨੂੰ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਦਸ ਫੀਸਦ ਤੱਕ ਹੋਰ ਟੈਰਿਫ ਉਹ ਕੈਨੇਡਾ ਦੇ ਉੱਤੇ ਲਾਉਣਗੇ।